ਪੰਜਾਬ ਵਿੱਚ ਨਹੀਂ ਰੁਕ ਰਹੀਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ। ਬੀਤੇ ਦਿਨ ਇੱਕ ਵਾਰ ਫਿਰ ਪੰਜਾਬ ਦੇ ਕਪੂਰਥਲਾ ਦੇ ਇਲਾਕੇ ਭੁਲੱਥ ਦੇ ਭਗਵਾਨਪੁਰ ਤੋਂ ਆ ਰਹੀ ਇੱਕ ਵੱਡੀ ਖਬਰ, ਗੁਰੂ ਘਰ ਦੇ ਵਿੱਚ ਇੱਕ ਵਾਰ ਫਿਰ ਤੋਂ ਹੋਈ ਬੇਅਦਬੀ ਦੀ ਘਟਨਾ। ਬੇਅਦਬੀ ਕਰਨ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਫਾੜੇ ਅਤੇ ਗੁਰੂ ਘਰ ਦੇ ਅੰਦਰ ਦਾ ਸਮਾਨ ਵੀ ਬਿਖੇਰ ਦਿੱਤਾ। ਗ੍ਰੰਥੀ ਸਿੰਘ ਅਤੇ ਸੰਗਤ ਨੇ ਮੌਕੇ ਤੇ ਉਸ ਦਾ ਕੁਟਾਪਾ ਚੜਾਇਆ ਅਤੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ। ਆਓ ਦੇਖਦੇ ਹਾਂ ਪੂਰੀ ਖਬਰ।
ਖਬਰ ਜ਼ਰੂਰ ਹੈ, ਮੰਦਭਾਗੀ ਖਬਰ ਹੈ ਕਿ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਵਾਰ ਫਿਰ ਤੋਂ ਕਪੂਰਥਲਾ ਦੇ ਭੁਲੱਥ ਹਲਕੇ ਦੇ ਪਿੰਡ ਭਗਵਾਨਪੁਰ ਦੇ ਵਿੱਚ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗਾਂ ਦੀ ਬੇਅਦਬੀ ਹੋਈ ਹੈ। ਪਾਵਨ ਅੰਗਾਂ ਨੂੰ ਫਾੜਿਆ ਗਿਆ ਇੱਕ ਸ਼ਖਸ ਦੇ ਵੱਲੋਂ। ਇਸ ਸਾਰੀਆਂ ਘਟਨਾਵਾਂ ਦੇ ਪਿੱਛੇ, ਬੇਅਦਬੀ ਦੀਆਂ ਘਟਨਾਵਾਂ ਦੇ ਪਿੱਛੇ ਕੀ ਕਾਰਨ ਨੇ ਜਾਂ ਕੌਣ ਹੈ ਇਸ ਸਾਜ਼ਿਸ਼ ਦੇ ਪਿੱਛੇ, ਇਹ ਤਾਂ ਹਾਲੇ ਤੱਕ ਕੋਈ ਵੀ ਪਤਾ ਨਹੀਂ ਲੱਗ ਸਕਿਆ ਜਾਂ ਕੋਈ ਵੀ ਪੁਸ਼ਟੀ ਸਾਹਮਣੇ ਨਹੀਂ ਆਈ ਹੈ। ਪਰ ਆਪਣੇ ਆਪ ਦੇ ਵਿੱਚ ਚਿੰਤਾਜਨਕ ਜ਼ਰੂਰ ਹੈ ਤੇ ਸ਼ਰਮਨਾਕ ਘਟਨਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕੁੱਲ ਕਾਇਨਾਤ ਦੇ ਗੁਰੂ ਨੇ ਤੇ ਜੇਕਰ ਅਜਿਹੀ ਕੋਈ ਅਣਪਵਿੱਤਰ ਘਟਨਾ ਨੂੰ ਅੰਜਾਮ ਦਿੰਦਾ ਕੋਈ ਵੀ ਸ਼ਖਸ ਤਾਂ ਗੁੱਸਾ ਜ਼ਰੂਰ ਸਿੱਖ ਸੰਗਤ ਦੇ ਮਨ ਦੇ ਵਿੱਚ ਆਉਂਦਾ ਹੈ। ਤੇ ਮੌਕੇ ਤੇ ਮੌਜੂਦ ਗ੍ਰੰਥੀ ਸਿੰਘ ਦਾ ਤੇ ਸਿੱਖ ਸੰਗਤ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਬਾਹਰੋਂ ਗਿਆ ਵਾਂ ਆਪਣੀ ਗੱਡੀ ਤੇ, ਗੁਰਦੁਆਰਾ ਸਾਹਿਬ ਦੇ ਅੱਗੇ ਮੈਂ ਗੱਡੀ ਲਾਈ ਹੈ ਜੀ। ਤੇ ਜਦੋਂ ਮੇਰੀ ਆਦਤ ਹੈ ਕਿ ਗੁਰਦੁਆਰਾ ਸਾਹਿਬ ਆਉਂਦਿਆਂ ਜਾਂਦਿਆਂ ਮੈਂ ਨਿਗਾਹ ਮਾਰਨੀ ਮਾਰਨੀ ਹੈ ਜੀ। ਤੇ ਸੋ ਮੈਂ ਨਿਗਾਹ ਮਾਰੀ ਜਦੋਂ ਕਿ ਗੁਰੂ ਘਰ ਦੇ ਦੋਵੇਂ ਅੰਦਰਲੇ ਮੇਨ ਦਰਵਾਜ਼ੇ ਜਿਹੜੇ ਖੁੱਲ੍ਹੇ ਹੋਏ ਸੀ, ਤੇ ਮੈਂ ਭੱਜ ਕੇ ਅੰਦਰ ਹੋਇਆ ਜੀ। ਤੇ ਉਹ ਦੋਸ਼ੀ ਜਿਹੜਾ ਸੀ ਉਹ ਭੱਜ ਕੇ ਬਾਹਰ ਜਾਣ ਲੱਗਾ ਸੀ ਸਾਧ ਸੰਗਤ ਜੀ, ਤੇ ਮੇਰੇ ਉਹ ਕਾਬੂ ਆ ਗਿਆ ਤੇ ਮੇਰੇ ਤੋਂ ਜਿੰਨਾ ਕੁ ਉਹਦਾ ਕੁਟਾਪਾ ਉਤਰਿਆ ਜੀ ਆਪਾਂ ਲਾਇਆ। ਤੇ ਬਾਕੀ ਮੇਰੇ ਕੋਲ ਸ੍ਰੀ ਸਾਹਿਬ ਸੰਗਤ ਨੇ ਖੋਹ ਲਈ, ਮੈਂ ਸ੍ਰੀ ਸਾਹਿਬ ਨਾਲ ਝਟਕਾਣਾ ਸੀ ਜੀ ਉਹ ਸਿੰਘ, ਕਿਉਂਕਿ ਉਹਨੇ ਮਹਾਰਾਜ ਦੇ 5-7 ਅੰਗ ਪਾੜੇ ਸੀ ਜੀ। ਤੇ ਮਹਾਰਾਜ ਦੇ ਅੰਗ ਵੇਖ ਕੇ ਜਿਹੜਾ ਮੇਰੇ ਮਨ 'ਚ ਰੋਸ ਸੀ ਨਾ ਜੀ, ਮੈਂ ਉਹਨੂੰ ਝਟਕਾਣਾ ਸੀ ਸਿੰਘ ਨੂੰ, ਪਰ ਮੈਨੂੰ ਸੰਗਤਾਂ ਨੇ ਮੇਰੇ ਤੋਂ ਸ੍ਰੀ ਸਾਹਿਬ ਖੋਹ ਲਈ ਮਹਾਰਾਜ।
ਤੁਸੀਂ ਮੌਕੇ ਤੇ ਫੜ ਲਿਆ ਉਹਨੂੰ?
ਹਾਂਜੀ ਹਾਂਜੀ ਮਹਾਰਾਜ ਜੀ। ਸੋ ਮੇਰੇ ਤੋਂ ਇਹ ਬੇਨਤੀ, ਮੇਰੇ ਤੋਂ ਜਿਹੜੀ ਭੁੱਲ ਹੋ ਗਈ
ਭਾਜੀ, ਜਦੋਂ ਇਹ ਬੇਅਦਬੀ ਦਾ
ਸੁਣੋ, ਤੁਸੀਂ ਉੱਥੇ ਮੌਕੇ ਤੇ, ਸੁਣੋ, ਤੁਸੀਂ ਉਹਨੂੰ ਮੌਕੇ ਤੇ ਫੜਿਆ?
ਸਾਧ ਸੰਗਤ ਜੀ, ਮੈਂ ਉਹਨੂੰ ਝਟਕਾ ਨਹੀਂ ਸਕਿਆ। ਹਾਂਜੀ ਹਾਂਜੀ, ਨਹੀਂ ਨਹੀਂ, ਮੌਕੇ ਤੇ ਬਾਹਰ ਆ ਗਏ ਭਾਜੀ, ਉਹਨਾਂ ਅੰਦਰੋਂ ਬੇਅਦਬੀ ਕਰਕੇ ਮਹਾਰਾਜ ਦੇ ਸਾਰੇ ਸਰੂਪ।
ਕਿੰਨੇ ਵਜੇ ਦਾ ਟਾਈਮ ਸੀ?
3:30 ਵਜੇ ਦਾ ਜੀ, 3 3 3:30।
3:30 ਵਜੇ ਦਾ। ਤੇ ਗੁਰੂ ਘਰ ਤੁਸੀਂ ਖੋਲਿਆ ਸੀ?
ਗੁਰੂ ਘਰ ਖੁੱਲ੍ਹਾ ਨਹੀਂ ਜੀ, ਗੁਰੂ ਘਰ ਸੇ ਅਸੀਂ ਹੁਣ 5 ਵਜੇ ਖੋਲ੍ਹਣਾ ਸੀ ਜੀ।
ਹਾਂਜੀ। ਨਹੀਂ, ਤੁਸੀਂ 3:30 ਵਜੇ ਵੜਿਆ ਕਿ ਗੁਰੂ ਘਰ ਖੁੱਲਾ ਸੀ ਉਦੋਂ?
ਗੁਰੂ ਨਹੀਂ ਨਹੀਂ ਜੀ, ਪਤਾ ਨਹੀਂ ਉਹ ਕਿਹੜੇ ਟਾਈਮ ਵੜਿਆ ਜੀ। ਸਾਹਮਣੇ ਮੇਰੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੇ ਗੁਰੂ ਘਰ ਦੇ ਸੈਕਟਰੀ ਦੀ ਦੁਕਾਨ ਹੈ ਜੀ, ਤੇ ਉਹਨਾਂ ਦੇ ਵੀ ਨਹੀਂ ਨਿਗਾਹ ਚੜਿਆ, ਕਿਉਂਕਿ ਉਹ ਵੀ ਕੰਮ 'ਚ ਦੁਕਾਨ 'ਚ ਆਉਂਦੇ ਜਾਂਦੇ ਆ।
ਬਾਬਾ ਜੀ, ਨਿਗਾਹ ਨਹੀਂ ਕਿ, ਸੁਣੋ ਬਾਈ,
ਉਕਤ ਦੋਸ਼ੀ ਜਿਹੜਾ ਕਿੱਥੇ ਦਾ ਦੱਸਿਆ ਜਾ ਰਿਹਾ ਜੀ?
ਇਹ ਨਹੀਂ ਪਤਾ ਲੱਗ ਰਿਹਾ ਜੀ ਕਿੱਥੋਂ ਦਾ।
ਇੱਕ ਮਿੰਟ, ਤੁਸੀਂ ਗੁਰੂ ਘਰ ਖੁੱਲਾ ਸੀ ਛੱਡਿਆ ਸੀ, ਲੋਕ ਲੱਗਾ ਨਹੀਂ ਸੀ?
ਗੁਰੂ ਘਰ ਜਿਹੜਾ ਮੇਨ ਗੇਟ ਹੈ ਜੀ, ਉਹ ਤੇ ਖੁੱਲ੍ਹਾ ਹੀ ਹੁੰਦਾ, ਕੋਈ ਆਂਦਾ ਜਾਂਦਾ ਕੋਈ ਪਾਣੀ ਪੀਂਦਾ, ਅੰਦਰਲਾ ਲੋਕ ਲੱਗਾ ਸੀ ਜੀ।
ਹਾਂਜੀ। ਮੈਂ ਬਾਬਾ ਜੀ ਅੰਦਰਲੀ ਗੱਲ ਕਰਦਾ। ਤੇ ਉਹਨੇ ਖੋਲਿਆ ਕਿੱਦਾਂ ਤੁਹਾਨੂੰ ਪਤਾ?
ਉਹਨੇ ਇੱਕੋ ਦਮ ਜਦੋਂ ਖੋਲ੍ਹਿਆ ਨਾ, ਤੇ ਉਹ ਸਾਡੇ ਮਤਲਬ ਇੰਨੀ ਸੇਫਟੀ ਵਾਲੇ ਉਹ ਹੈ ਨਹੀਂ ਜੀ ਦਰਵਾਜ਼ੇ, ਉਹ ਕਿਧਰ ਖੁੱਲ੍ਹ ਗਏ ਇੱਕੋ ਦਮ ਝਟਕਾ ਮਾਰਦਿਆਂ, ਤੇ ਉਹ ਖੁੱਲਣ ਤੋਂ ਬਾਅਦ ਉਹ ਦੋਸ਼ੀ ਆਪਣਾ ਕੰਮ ਕਰ ਗਏ ਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਅਣਗਹਿਲੀ ਕਰਕੇ ਜੇ ਤੁਸੀਂ ਉਹਨੂੰ ਪੱਕਾ ਦਰਵਾਜ਼ਾ ਲਾਇਆ ਹੁੰਦਾ, ਅਸੀਂ ਇੰਨਾ ਪਿੱਟੇ ਆ ਕਿ ਸਾਰੇ ਗੁਰੂ ਘਰ ਦੇ ਵਿੱਚ ਤੁਸੀਂ ਗੁਰੂ ਘਰਾਂ ਦੇ ਵਿੱਚ ਪੱਕੇ ਦਰਵਾਜ਼ੇ ਲਾਓ।
ਵੀਰ ਜੀ ਬੇਨਤੀ ਏਦਾਂ ਵੀ ਮੇਰੇ ਕੋਲ ਤੇ ਜੀ ਗਰੀਬ ਕੋਲ ਆਪਣਾ ਘਰ ਨਹੀਂ ਹੈਗਾ ਤੇ ਮੈਂ ਕਿੱਥੋਂ ਉਧਰ ਦਰਵਾਜ਼ਾ ਲਾ ਦੇਣਾ?
ਬਾਬਾ ਜੀ, ਤੁਹਾਡੀ ਕਮੇਟੀ ਤੁਸੀਂ ਕਦੀ ਕਿਹਾ ਸੀ?
ਮੈਂ ਤਾਂ ਸੰਗਤ ਨੂੰ ਹੀ ਕਹਿ ਸਕਣਾ ਜੀ। ਹਾਂਜੀ, ਆਪਾਂ ਸੰਗਤ ਨੂੰ ਹਮੇਸ਼ਾ ਕਿਹਾ ਜੀ ਵੀ ਇਹ ਇੰਨੀ ਸੇਫਟੀ ਵਾਲਾ ਕੰਮ ਨਹੀਂ ਹੈਗਾ ਜਿਹੜੇ ਆਪਾਂ ਸਿਰਫ ਉਹ ਸ਼ੀਸ਼ੇ 'ਚ ਲਾਏ ਨੇ।
ਖਾਲਸਾ ਜੀ, ਜੇ ਆਪਾਂ ਅੱਜ ਨਾ ਸੰਭਲੇ ਤੇ ਸਾਰੀ ਉਮਰ ਸਾਡੇ ਨਾਲ ਇਦਾਂ ਹੀ ਹੁੰਦੇ ਰਹਿਣਾ।
ਤੁਸੀਂ ਮੌਜੂਦਾ ਜਾ ਕੇ ਵੇਖ ਸਕਦੇ ਹੋ ਜੀ।
ਜੇ ਅਸੀਂ ਜੇ ਆਪਣਾ ਹੋਂਦ ਨਾ ਪਛਾਣੀ ਤੇ ਖਤਮ ਹੋ ਜਾਵਾਂਗੇ। ਖਾਲਸਾ ਜੀ, ਬਿਲਕੁਲ ਜੀ।
ਹਾਂਜੀ,
ਜਿਹੜਾ ਆਇਆ ਭਈਆ ਆ, ਕੌਣ ਆ,
ਪਤਾ ਨਹੀਂ ਭਾਜੀ ਭਈਆ ਜਿਹਾ ਹੀ ਲੱਗਦਾ ਕਿ ਕੌਣ ਹੈ, ਕਿਸੇ ਕਿਹੜੇ ਕਿਸਮ ਦਾ। ਮੈਂ ਬਸ ਮੈਨੂੰ ਤੇ ਫਟਾਫਟ ਉਹਨੇ ਜਦੋਂ ਬਾਹਰ ਨਿਕਲਿਆ ਰੌਲਾ ਪਾ ਲਿਆ ਵੀ ਮੈਂ ਕਾਲੀ ਦੇਵੀ ਆ, ਮੈਂ ਫਲਾਣੀ ਐ, ਐਵੇਂ ਉੱਚੀ ਉੱਚੀ ਬਾਹਾਂ ਕਰਕੇ ਰੌਲਾ ਪਾਉਣ ਲੱਗ ਗਿਆ।
ਕਿਹੜੇ ਪਿੰਡ ਦਾ ਪਤਾ ਕੁਛ?
ਮੇਰੇ ਸਰੂਪੇ ਸਰੂਪੇ ਵੀ ਅੰਦਰੋਂ ਚੁੱਕ ਕੇ ਲੈ ਗਿਆ। ਮਹਾਰਾਜ ਦੇ ਸਾਰੇ ਵਸਤਰ ਉਹਨੇ ਖਿਲਾਰੇ ਹੋਏ ਸੀ। ਮਹਾਰਾਜ ਦਾ ਸਰੂਪ ਇੱਥੋਂ ਤੱਕ ਕਿ ਚੁੱਕ ਕੇ ਉਹਨੇ ਕੁੱਤੇ ਭੈਣ ਚੋਦ ਨੇ ਥੱਲੇ ਸੁੱਟਿਆ ਹੋਇਆ ਸੀ ਜੀ। ਮਤਲਬ ਮੈਨੇ ਵੇਖਿਆ ਨਹੀਂ ਗਿਆ ਸਾਧ ਸੰਗਤ ਜੀ।
ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਕਿੰਨਾ ਕੁ ਸਮਾਂ ਲੱਗਾ ਸੀ ਉਹਨੂੰ, ਕਿੰਨਾ ਸਮਾਂ ਲਗਾਇਆ ਉਹਨੇ?
ਬਸ ਇਹ ਹੁਣ ਆਪਾਂ ਨਹੀਂ ਭਾਜੀ, ਮੈਂ ਉਦੋਂ ਗੱਡੀ ਆ ਕੇ ਵੀਰ ਜੀ ਮੈਂ 10-5 ਮਿੰਟ ਦੇ ਵਿੱਚ ਵਿੱਚ ਉਹਨੂੰ ਫੜਿਆ, ਮੈਨੂੰ ਤੇ ਪਤਾ ਹੀ ਨਹੀਂ ਉਹ ਕਦੋਂ ਦਾ ਵੜਿਆ ਸੀ ਅੰਦਰ।
ਜਿਵੇਂ ਕਿ ਅੱਜ ਸੰਗਰਾਂਦ ਸੀ, ਸੰਗਤ ਆਈ ਸੀ, ਤੇ ਕੀ ਲੱਗਦਾ ਨਹੀਂ ਕਿ ਇਹ ਮਾਮਲਾ ਜਿਹੜਾ ਕਿਸ ਤਰ੍ਹਾਂ ਦੱਸਿਆ ਜਾ ਰਿਹਾ?
ਨਹੀਂ ਨਹੀਂ ਵੀਰ ਜੀ, ਸੰਗਤ ਸਵੇਰ ਦੀ ਨਹੀਂ ਪਿੰਡ 'ਚ ਨਹੀਂ, ਮੈਂ ਕਦੀ ਇੱਥੇ ਆਪਣੇ ਭੁਲੱਥ ਸ਼ਹਿਰ 'ਚ ਨਹੀਂ ਵੇਖਿਆ ਜੀ।
ਕਿ ਤੁਸੀਂ ਕਦੀ ਉਹਨੂੰ ਦੇਖਿਆ ਸੀ ਪਿੰਡ ਦੇ ਵਿੱਚ?
ਆਪਾਂ ਇੱਥੇ ਠੰਡੀ ਮਿੱਠੀ ਸ਼ਰਦਾਈ ਦੇ ਨਾਲ ਕੰਮ ਕਰੀਦੇ, ਕਦੀ ਉਹਨੂੰ ਆਉਂਦੇ ਜਾਂਦੇ ਵੇਖਿਆ ਹੀ ਨਹੀਂ ਉਹ ਬੰਦੇ ਨੂੰ।
ਤੁਹਾਡਾ ਕੀ ਨਾਮ ਜੀ, ਤੁਹਾਡਾ ਪਿੰਡ ਕਿਹੜਾ?
ਮੇਰਾ ਭਾਈ ਸੋਹਣ ਸਿੰਘ ਹੀ ਨਾਮ ਹੈ ਜੀ। ਮੇਰਾ ਮੇਨ ਪਿੰਡ ਆਪਣਾ ਭਗਵਾਨਪੁਰ ਹੀ ਜੀ ਇਹ। ਇੱਥੋਂ ਦੇ ਹੀ ਆਪਾਂ ਹੈੱਡ ਗ੍ਰੰਥੀ ਸਾਹਿਬ ਆ, ਇੱਥੋਂ ਦਾ ਹੀ ਮੇਰਾ ਬਾਇਓਡਾਟਾ ਸਾਰਾ ਜੋ ਵੀ ਹੈ, ਇੱਥੋਂ ਦਾ ਨਗਰ ਦੀ ਸੰਗਤ ਨੇ।
ਇਸ ਗੁਰਦੁਆਰਾ ਸਾਹਿਬ 'ਚ ਕਿੰਨੇ ਸਮੇਂ ਤੋਂ ਤੁਸੀਂ ਗ੍ਰੰਥੀ ਬਤੌਰ ਕੰਮ ਕਰ ਰਹੇ ਹੋ?
ਮੈਨੂੰ 15 ਸਾਲ ਹੋ ਗਏ ਨੇ ਵੀਰ ਜੀ। ਇੱਥੋਂ ਦਾ ਹੀ ਮੇਰਾ ਸਾਰੇ ਆਈਡੀ ਪ੍ਰੂਫ ਵਗੈਰਾ ਸਭ ਨਗਰ ਦਾ ਇੱਥੇ ਹੀ ਮੇਰਾ ਜੋ ਵੀ ਹੈ ਜੀ।
ਪਰ ਜਿਹੜੀ ਇਹ ਘਟਨਾ ਵਾਪਰੀ, ਇਹਦਾ ਜ਼ਿੰਮੇਵਾਰ ਹੁਣ ਇਸ ਟਾਈਮ ਕੌਣ ਦੱਸਿਆ ਜਾ ਰਿਹਾ?
ਇਸ ਦਾ ਜ਼ਿੰਮੇਵਾਰ ਮਹਾਰਾਜ ਕੋਈ ਨਹੀਂ, ਹੁਣ ਜ਼ਿੰਮੇਵਾਰ ਤੇ ਕਿਸੇ ਨੂੰ ਵੀ ਨਹੀਂ ਆਪਾਂ ਠਹਿਰਾ ਸਕਦੇ ਵੀਰ ਜੀ, ਕਿਉਂਕਿ ਕੋਈ ਬੰਦਾ ਇੱਕੋ ਦਮ ਘਰ 'ਚ ਚੋਰ ਵੜ ਜੇ ਤੇ
ਵੀਰ ਜੀ, ਜੇ ਅਸੀਂ ਆਪਣੇ ਘਰ ਨੂੰ
ਨਹੀਂ, ਆਪਾਂ ਗੁਰੂ
ਆਪਾਂ ਕੀ ਕਰ ਸਕਦੇ ਹਾਂ? ਇਹ ਤੇ ਵੀਰ ਜੀ ਇਹੀ ਕਰ ਸਕਦੇ ਹਾਂ ਕਿ ਆਪਾਂ
ਘਰ ਨੂੰ ਤਾਲੇ ਲੱਗੇ ਸੀ ਜਾਂ ਨਹੀਂ ਲੱਗੇ ਸੀ ਜਾਂ ਕਮਜ਼ੋਰ ਲੱਗੇ ਸੀ?
ਤੁਸੀਂ ਕਦੀ ਕਮੇਟੀ ਨੂੰ ਚੋਬਦਾਰ ਵਾਸਤੇ ਨਹੀਂ ਕਿਹਾ ਬਾਬਾ ਜੀ?
ਤਾਲੇ ਲੱਗੇ ਸੀ ਜੀ, ਲੋਕ ਲੱਗੇ ਸੀ, ਪਰ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਪਣਾ ਕੰਮ ਕਰ ਗਿਆ। ਹੁਣ ਉਹ ਤਾਲੇ ਨੂੰ ਕਿਸ ਹਿਸਾਬ ਨਾਲ ਕਰ ਗਿਆ, ਖੋਲ ਗਿਆ, ਕਿੱਦਾਂ ਉਹਨੇ ਇੱਕੋ ਦਮ।
ਬਾਬਾ ਜੀ, ਤੁਸੀਂ ਹੁਣੇ ਹੀ ਕਹਿੰਦੇ ਪਏ ਹੋ ਕਿ ਉਹਨਾਂ ਨੇ ਝਟਕੇ ਨਾਲ ਖੋਲ ਲਿਆ।
ਮੈਂ ਉਹ
ਤੁਹਾਡੇ ਬਚਨ ਹੈ ਕਿ ਝਟਕੇ ਨਾਲ ਤਾਲਾ ਖੁੱਲ ਗਿਆ, ਕਹਿੰਦਾ ਮਤਲਬ ਕਿ ਤੁਸੀਂ ਇੰਨਾ ਪ੍ਰਬੰਧ ਨਹੀਂ ਕੀਤਾ ਹੋਇਆ ਸੀ।
ਹਾਂਜੀ ਨਹੀਂ ਹੈਗਾ ਉੱਥੇ ਪ੍ਰਬੰਧ ਜੀ, ਮੈਂ ਮੰਨਣਾ ਜੀ।
ਤੁਸੀਂ ਇਸ ਗੱਲ ਨੂੰ ਮੰਨਦੇ ਹੋ?
ਹਾਂਜੀ, ਮੇਰੀ ਵੀਰ ਜੀ ਅੰਗੈਲੀ ਨਹੀਂ, ਵੇਖੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕੇ ਹਟਿਆ, ਮੈਂ ਮੰਨਾਂ ਵੀ ਵੇਖੋ ਵੀਰ ਜੀ, ਮੈਂ ਤੇ ਮੇਰੇ ਕੋਲ ਗਰੀਬ ਕੋਲ ਆਪਣਾ ਘਰ ਨਹੀਂ।
ਤੁਹਾਡੀ ਅਣਗਹਿਲੀ ਹੈ, ਤੁਸੀਂ ਇਸ ਗੱਲ ਨੂੰ ਮੰਨਦੇ ਹੋ ਨਾ? ਸੰਗਤ ਜੀ, ਸਾਡੇ ਨਾਲ ਇੱਕ ਬੜਾ ਤਗੜਾ ਮਜ਼ਾਕ ਹੋ ਰਿਹਾ ਆ, ਸਾਨੂੰ ਫੁੱਦੂ ਬਣਾਇਆ ਜਾ ਰਿਹਾ। ਜਦੋਂ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ, ਜਾਂ ਤਾਂ ਕਿਹਾ ਜਾਂਦਾ ਕਿ ਇਹ ਮਨਬੁੱਧੀ ਹੈ ਜੀ।
ਮਨ ਬੁੱਧੀ ਆ।
ਅੱਜ ਵੀ ਜੋ ਘਟਨਾ ਹੋਈ ਆ, ਵੀਰ ਦੱਸ ਰਿਹਾ ਆ ਕਿ ਉਹਨੇ ਮਹਾਰਾਜ ਦੇ ਅੰਗ ਲਿਆ ਕੇ ਬਾਹਰ ਲਿਆ ਕੇ ਉੱਚੀ ਉੱਚੀ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਦੇਵੀ ਆ। ਕੀ ਕਹਿੰਦਾ ਸੀ?
ਕਾਲੀ ਦੇਵੀ ਆ ਮੈਂ।
ਕਿ ਮੈਂ ਕਾਲੀ ਦੇਵੀ ਆ, ਮੈਂ ਇਹ ਆ। ਸੰਗਤ ਜੀ, ਇਦਾਂ ਦੇ ਪਖੰਡ ਬਹੁਤ ਹੋ ਰਹੇ ਆ। ਆਪ ਸੁਚੇਤ ਰਹੀਏ, ਸ਼ਸਤਰ ਧਾਰੀ ਹੋਈਏ, ਜੇ ਕੋਈ ਆਂਦਾ ਤੇ ਆਪਾਂ ਸੋਧਾ ਲਾਈਏ।
ਬਾਬਾ ਜੀ, ਤੁਹਾਡਾ ਕੀ ਨਾਮ ਔਰ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਜੀ?
ਮੈਂ ਜੀ, ਮੇਰਾ ਨਾਮ ਰਵਿੰਦਰ ਸਿੰਘ ਖਾਲਸਾ, ਸਤਕਾਰ ਕਮੇਟੀ ਪੰਜਾਬ।
ਮੈਨੂੰ ਸਰਦਾਰ ਬਲਵੀਰ ਸਿੰਘ ਮੁੱਛਲ ਨੇ ਭੇਜਿਆ ਜੀ, ਉਹਨਾਂ ਨੂੰ ਫੋਨ ਆਇਆ ਸੀ, ਉਹਨਾਂ ਨੇ ਮੈਨੂੰ ਇੱਥੇ ਭੇਜਿਆ।
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਤੇ ਔਰ
ਬਾਬਾ ਜੀ, ਮੈਂ ਜ਼ਿੰਮੇਵਾਰ ਸਾਰੀ ਕਮੇਟੀ ਨੂੰ ਮੰਨਦਾ ਜੀ, ਜਿਨ੍ਹਾਂ ਦੀ ਅਣਗਹਿਲੀ ਕਰਕੇ ਹੋਇਆ।
ਸਾਰਿਆਂ ਨੂੰ ਬੇਨਤੀ ਹੈ, ਬਰਾਏ ਮਿਹਰਬਾਨੀ ਤੁਸੀਂ ਥੋੜਾ ਸ਼ਾਂਤੀ ਰੱਖੋ। ਪਹਿਲੀ ਗੱਲ ਤਾਂ ਇਹ ਹੈ, ਬਹੁਤ ਮਾੜੀ ਘਟਨਾ ਹੈ। ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿਵਾਉਂਦੇ ਹਾਂ ਕਿ ਅਸੀਂ ਸਾਰੀ ਇਨਵੈਸਟੀਗੇਸ਼ਨ ਮੈਰਿਟ ਤੇ ਕਰਾਂਗੇ। ਜਿਹੜੇ ਸੈਕਸ਼ਨ ਬਣਦੇ ਹੈ, ਅਸੀਂ ਵੱਧ ਤੋਂ ਵੱਧ ਲਾਵਾਂਗੇ ਔਰ ਤੁਹਾਨੂੰ ਮੈਂ ਐਸਆਈਟੀ ਵੀ ਬਣਾਤੀ ਹੈ। ਸਾਡੇ ਡੀਐਸਪੀ ਬੁਲਕ ਸਾਹਿਬ, ਇੱਕ ਐਸਪੀ ਸਾਹਿਬਾਨ ਔਰ ਐਸਐਚਓ ਸਾਹਿਬ, ਇਹਦੀ ਇਨਵੈਸਟੀਗੇਸ਼ਨ 20 ਦਿਨਾਂ ਦੇ ਅੰਦਰ ਅਸੀਂ ਕੰਪਲੀਟ ਕਰਕੇ ਤੁਹਾਨੂੰ ਦੱਸਾਂਗੇ ਔਰ ਇਹਨੂੰ ਸਜ਼ਾ ਕਰਾਵਾਂਗੇ। ਪਰ ਮੈਨੂੰ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ, ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ। ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਇਹ ਮੁਕੱਦਮਾ, ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ, ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ। ਜਿਹੜੀ ਤੁਹਾਡੀ ਗੱਲ ਹੈ, ਉਹ ਵੀ ਅਸੀਂ ਸੁਣਨ ਨੂੰ ਤਿਆਰ ਹੈ। ਪਰ ਆਪਾਂ ਰੌਲਾ ਨਾ ਪਾਈਏ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ, ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ, ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ, ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ। ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਹੈ ਕਿ ਉਹਦਾ ਇਲਾਜ ਕਰਾ ਕੇ ਅਸੀਂ ਉਹਦਾ ਰਿਮਾਂਡ ਲੈ ਕੇ ਉਹਦੀ ਤੋਂ ਸਾਰੀ ਗੱਲ ਪਤਾ ਕਰਾਂਗੇ ਕਿ ਕੀ ਉਹਦੀ ਮਨਸ਼ਾ ਸੀ, ਕੀ ਉਹਦੀ ਇਹਦੇ ਵਿੱਚ ਮਾੜੀ ਘਟਨਾ ਸੀ, ਕਿਹਨੇ ਉਹਨੂੰ ਕਿਹਾ ਸੀ। ਸਾਰੀ ਸਾਰੀ ਤਫਤੀਸ਼ ਅਸੀਂ ਕਰਾਂਗੇ, ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸਾਡੇ ਭਰੋਸਾ ਕਰੋ, ਤੁਸੀਂ ਮੇਰੇ ਛੋਟੇ ਵੀਰ ਹੋ, ਕਈ ਤੁਸੀਂ ਸਾਡੇ ਵੱਡੇ ਵੀਰ ਹੋ। ਤੁਸੀਂ ਸਾਡੇ ਤੋਂ ਭਰੋਸਾ ਕਰੋ। ਮੈਂ ਤੁਹਾਨੂੰ ਆਸ਼ਵਾਸਨ ਦਿਵਾਣਾ, ਤੁਸੀਂ ਸਾਨੂੰ, ਮੈਂ ਤੁਹਾਨੂੰ ਅਪਡੇਟ ਵੀ ਕਰਨਾ। ਇਸ ਕਰਕੇ ਪਲੀਜ਼ ਸਾਡੇ ਤੋਂ ਥੋੜਾ ਯਕੀਨ ਕਰੋ। ਆਪਾਂ ਤੁਸੀਂ ਯਕੀਨ ਕਰੋਗੇ ਤਾਂ ਹੀ ਅਸੀਂ ਅੱਗੇ ਵਧਣਾ ਹੈ।
ਅੱਗੇ ਜਿੰਨੀਆਂ ਹੋਈਆਂ ਸਾਰਿਆਂ ਦਾ ਐਂਡ ਇਹੋ ਆਇਆ ਕਿ ਉਹ ਮੈਂਟਲੀ ਅਪਸੈਟ ਸੀ। ਜੇ ਇਹਦਾ ਵੀ ਇਹੀ ਹਾਲ ਆਇਆ, ਫਿਰ ਕੀ ਕੌਣ ਜ਼ਿੰਮੇਵਾਰ ਹੈ?
ਨਹੀਂ ਜੀ।
ਇੱਕ ਮਿੰਟ, ਸ਼ਾਂਤੀ ਭੈਣ ਜੀ, ਇੱਕ ਮਿੰਟ ਮੈਡਮ ਜੀ। ਪਰਚਾ ਜਿਹੜਾ ਤੁਸੀਂ ਕਰ ਰਹੇ ਆ, ਕਿਹਦੇ ਕਿਹਦੇ ਤੇ ਕਰ ਰਹੇ ਆ?
ਤੁਹਾਡੇ ਬਿਆਨ ਆ ਮੁੰਡਾ ਤਰਨਵੀਰ ਹੈ।
ਇੱਕ ਮਿੰਟ ਜੀ, ਇੱਕ ਮਿੰਟ। ਨਹੀਂ ਨਹੀਂ ਨਹੀਂ, ਬਿਆਨਾਂ ਤੇ ਨਹੀਂ। ਪਰਚਾ ਕਿਹਦੇ ਤੇ ਕਰ ਰਹੇ ਆ, ਕਿੰਨੇ ਬੰਦਿਆਂ ਤੇ ਕਰ ਰਹੇ ਆ? ਵਿੱਚ ਵਿਦ ਕਮੇਟੀ ਔਰ ਵਿਦ ਗ੍ਰੰਥੀ, ਉਹਨਾਂ ਤੇ ਪਰਚਾ ਨਾਲ ਹੋਣਾ ਚਾਹੀਦਾ।
ਗ੍ਰੰਥੀ।
ਜੋ ਸਾਡੇ ਅਕਾਲ ਤਖਤ, ਇੱਕ ਮਿੰਟ ਜੀ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਵੀ ਜਿਹੜੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ, ਉਸੇ ਗੁਰੂ ਘਰ ਦੇ ਗ੍ਰੰਥੀ ਸਿੰਘ ਤੇ ਪੂਰੀ ਕਮੇਟੀ ਤੇ ਪਰਚਾ ਹੋਊਗਾ।
ਕਿਉਂ ਸਾਨੂੰ।
ਮੈਂ ਹੁਣੇ ਜੰਡਿਆਲੇ, ਜਲੰਧਰ ਦੇ ਵਿੱਚ ਜੰਡਿਆਲਾ ਪੈਂਦਾ, 4 ਦਿਨ ਹੋਏ ਉੱਥੇ ਪਰਚਾ ਦਰਜ ਕਰਾਇਆ ਵਿਦ ਕਮੇਟੀ ਤੇ, ਔਰ ਜਿਹੜਾ ਗ੍ਰੰਥੀ ਸਿੰਘ ਸੀ ਉਹਨੂੰ ਮੌਕੇ ਤੇ ਅਰੈਸਟ ਕਰਾਇਆ।
ਵਕੀਲ ਸਾਹਿਬ, ਸਾਰੀ
ਬਾਬਾ ਜੀ, ਮੈਂ ਸਾਰੇ ਸੇਠੀ ਆਪਾਂ
ਸਾਰੀ ਸੰਗਤ ਨੂੰ ਬੇਨਤੀ ਆ ਪਹਿਲਾਂ।
ਆਪਾਂ ਜਿਹੜੀ ਇੱਕ ਮਿੰਟ ਜੀ, ਗੱਲ ਸੁਣ ਲਓ, ਬਹਿ ਜਾਓ।